ਤੇ ਨਾਲ ਲਾੜ ਜੌਲ ਹੋਣਾ ਲਈ ਖੇਡਦਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸੱਚੇ ਪਾਤਸ਼ਾਹ ਮਿਹਰ ਕਰਨ ਵਾਹਿਗੁਰੂ। ਮਹਾਨ ਖਿਡਾਰੀ ਹੈ, ਗੁਰਦਾਸਪੁਰ ਲਾਈਨ ਦੀ ਟੀਮ ਦੇ ਲਈ ਖੇਡਦਾ ਹੈ। ਮੇਰੇ ਵੀਰੋ, ਕਹਿੰਦੇ ਦਮਦਮੇ ਪਿੰਡ ਵਾਲੇ ਮਨਸ਼ੇਰ ਗਿੱਲ ਹੋਣਾ ਦੇ ਲਈ ਤੇ ਨਾਲ ਲਾੜ ਜੌਲ ਹੋਣਾ ਲਈ ਖੇਡਦਾ ਹੈ ਤੇ ਨਾਲ ਲਾੜ ਜੌਲ ਹੋਣਾ ਲਈ ਖੇਡਦਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸੱਚੇ ਪਾਤਸ਼ਾਹ ਮਿਹਰ ਕਰਨ ਵਾਹਿਗੁਰੂ। ਸੁਨੀਲ ਹਲਕਾ ਜਿਹਾ ਜ਼ਖਮੀ ਹੋਇਆ ਹੈ, ਸੱਚੇ ਪਾਤਸ਼ਾਹ ਕਿਰਪਾ ਰੱਖਣ ਮੇਰੇ ਵੀਰੋ, ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਮਿਹਰ ਭਰਿਆ ਹੱਥ ਰੱਖਣ, ਮਿਹਰ ਭਰਿਆ ਹੱਥ ਰੱਖਣ ਵਾਹਿਗੁਰੂ। ਕਿਰਪਾ ਹੈ, ਕਿਰਪਾ ਹੈ ਮਹਾਂਪੁਰਸ਼ਾਂ ਦੀ, ਸ਼੍ਰੀ ਸਤਿਗੁਰ ਰਾਮ ਸਿੰਘ ਜੀ ਦੀ ਕਿਰਪਾ ਹੈ ਮੇਰੇ ਵੀਰੋ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਅੰਬੇ ਸੌਰ ਸਿੰਘ ਦੀ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਬਹੁਤ ਵਧੀਆ ਭਰਾ ਦੀ ਸੋਚ ਆ, ਨਾਲ ਦੇ ਪਲੇਅਰ ਦੀ ਇੱਦਾਂ ਹੀ ਰਿਸਪੈਕਟ ਕਰਨੀ ਚਾਹੀਦੀ ਆ। ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿਸੇ ਪਲੇਅਰ ਦੇ ਸੱਟ।